ਸਤਿ ਸ੍ਰੀ ਅਕਾਲ ਜੀ। ਕਲੀਅਰ ਵੈਦਰ ਤੇ ਸੱਜਰੀ ਸਵੇਰ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ, welcome ਆ ਸਾਡੇ channel Punjab life style channel ਵਿੱਚ। ਲੋਹੜੀ ਤੇ ਬਾਅਦ ਪਰਮਾਤਮਾ ਕਾਫੀ ਮਿਹਰਬਾਨ ਹੋ ਗਿਆ ਲੋਕਾਂ ਤੇ। ਹੁਣ ਧੁੱਪ ਮੈਨੂੰ ਲੱਗਦਾ ਡੇਲੀ ਨਿਕਲਿਆ ਕਰੂਗੀ ਤੇ ਠੰਡ ਕਾਫੀ ਘੱਟ ਜੂਗੀ। ਆਪਾਂ ਪੀ ਰਹੇ ਹਾਂ ਸਵੇਰ ਦੀ ਚਾਹ ਦੂਜੀ ਵਾਰੀ। ਤੂੰ ਬੇਟਾ ਨੂੰ ਮਿਲਾਉਂਦੇ ਹਾਂ ਤੁਹਾਨੂੰ, ਉਹ ਕੀ ਕਰਦਾ। ਉਹ ਨਹਾ ਕੇ ਬੈਠਾ ਹੁਣ ਰਜਾਈ 'ਚ। ਅਸੀਂ ਕਿਹਾ ਤੂੰ ਹੁਣ ਰਜਾਈ 'ਚ ਬੈਠ ਤੇ ਫਿਰ ਜਦੋਂ ਧੁੱਪ ਨਿਕਲੂਗੀ ਫਿਰ ਤੂੰ ਬਾਹਰ ਆਪਣਾ ਤੁਰ ਲਈ ਵਿਹੜੇ ਵਿੱਚ। ਹੈਲੋ ਅਨੰਤਪ੍ਰੀਤ, ਕਿਵੇਂ ਹੈ ਬੇਟਾ? ਗੁੱਡ। ਟੀਵੀ ਦੇਖਿਆ ਜਾ ਰਿਹਾ, ਦੇਖੀ ਚੱਲ ਚੱਲ ਟੀਵੀ ਟੀਵੀ ਦੇਖ ਰਿਹਾ ਅਨੰਤ ਸਿੰਘ। ਅਨੰਤੂ ਬੇਟਾ, ਧੂਪ ਹੈ, ਉਤਾਰ ਦੋ ਟੋਪੀ, ਕੋਈ ਗੱਲ ਨਹੀਂ, ਹੁਣ ਤਾਂ ਟੋਪੀ ਉਤਾਰ ਦੋ, ਅੱਜ ਤਾਂ ਸੋਹਣੀ ਧੁੱਪ ਆ। ਸ਼ਾਬਾਸ਼, ਵੈਰੀ ਗੁੱਡ। ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ, welcome ਆ ਸਾਡੇ ਚੈਨਲ। ਅਨੰਤ ਹੱਸਦਾ, ਅਨੰਤਪ੍ਰੀਤ ਨੂੰ ਅੱਜ ਕਾਫੀ ਹਾਸੀ ਆਈ ਹੋਈ ਆ। ਚਲੋ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਪੰਜਾਬ Life style 'ਚ। ਤੂੰ ਬੇਟਾ ਦੀ ਮੰਮਾ ਨੂੰ ਲਾਇਆ ਸੀ ਨੇ ਮੂਲੀ ਵਾਲੀਆਂ ਮੱਕੀ ਦੀਆਂ ਰੋਟੀਆਂ ਬਣਾਉਣ, ਹੈ ਨਾ ਅਨੰਤੂ? ਤੂੰ ਬੇਟਾ ਦੀ ਮੰਮਾ ਨੂੰ ਲਾਇਆ ਸੀ ਨੇ ਮੂਲੀ ਵਾਲੀਆਂ ਮੱਕੀ ਦੀਆਂ ਰੋਟੀਆਂ ਬਣਾਉਣ, ਹੈ ਨਾ ਅਨੰਤੂ?